ਬੀਤੇ ਦਿਨੀ 23 ਜੁਲਾਈ ਨੂੰ ਬਟਾਲਾ ਦੇ ਉਮਰਪੁਰੀਆ ਇਲਾਕੇ ਦੇ ਵਿੱਚ ਗੈਸ ਪਾਈਪ ਫਟਣ ਕਰਕੇ ਕੁਝ ਲੋਕ ਜਿਹੜੇ ਸੀ ਜ਼ਖਮੀ ਹੋ ਗਏ ਸਨ, ਜਿਨ੍ਹਾਂ ਵਿੱਚੋਂ ਇੱਕ ਨੂੰ ਲੁਧਿਆਣੇ ਰੈਫਰ ਕਰ ਦਿੱਤਾ ਗਿਆ। ਇਸ ਨੌਜਵਾਨ ਦਾ ਨਾਮ ਰਿਸ਼ਵ ਅਗਰਵਾਲ ਦੱਸਿਆ ਜਾ ਰਿਹਾ, ਜਿਸ ਦੀ ਉਮਰ ਕਰੀਬਨ 30 ਸਾਲ ਹੈ। ਇਸ ਦੇ ਪਰਿਵਾਰ ਦੇ ਵਿੱਚ ਕੇਵਲ ਇੱਕ ਬਜ਼ੁਰਗ ਮਾਂ ਤੇ ਦਾਦੀ ਹੀ ਮੌਜੂਦ ਸਨ। ਇਹੋ ਹੀ ਨੌਜਵਾਨ ਆਪਣੇ ਪਰਿਵਾਰ ਦਾ ਇੱਕੋ ਇੱਕ ਕਮਾਈ ਦਾ ਸਹਾਰਾ ਸੀ, ਜਿਸ ਦੀ ਅੱਜ ਇਲਾਜ ਦੌਰਾਨ ਮੌਤ ਦੱਸੀ ਜਾ ਰਹੀ ਹੈ। ਇਸ ਦੀ ਮ੍ਰਿਤਕ ਦੇਹ ਹੁਣ ਬਟਾਲਾ ਲਿਆਂਦੀ ਜਾਏਗੀ, ਜਿਸ ਤੇ ਉਸ ਦਾ ਪੋਸਟਮਾਰਟਮ ਹੋਣ ਤੋਂ ਬਾਅਦ ਉਸ ਦੀ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀ ਜਾਵੇਗੀ ਤੇ ਅੰਤਿਮ ਸੰਸਕਾਰ ਜਿਹੜਾ ਹੈ ਕੀਤਾ ਜਾਵੇਗਾ। ਉੱਧਰ ਗੱਲਬਾਤ ਦੇ ਦੌਰਾਨ ਮ੍ਰਿਤਕ ਦੇ ਰਿਸ਼ਤੇਦਾਰਾਂ ਦਾ ਕਹਿਣਾ ਹੈ ਕਿ ਘਰ ਦੇ ਵਿੱਚ ਉਹ ਇੱਕੋ ਇੱਕ ਹੀ ਕਮਾਉਣ ਵਾਲਾ ਸੀ ਤੇ ਘਰ ਦੇ ਵਿੱਚ ਉਸ ਦੀ ਬਜ਼ੁਰਗ ਮਾਂ ਤੇ ਦਾਦੀ ਹੈ ਤੇ ਇਹੀ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ। ਪਰ ਪ੍ਰਸ਼ਾਸਨ ਵੱਲੋਂ ਇੰਨੇ ਦਿਨ ਬੀਤ ਜਾਣ ਤੋਂ ਬਾਅਦ ਵੀ ਕਿਸੇ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਅਸੀਂ ਮੰਗ ਕਰਦੇ ਹਾਂ ਕਿ ਜਿਸ ਦੀ ਵੀ ਗਲਤੀ ਹੈ, ਉਸ ਨੂੰ ਖਿਲਾਫ ਬਣਦੀ ਕਾਰਵਾਈ ਤੁਰੰਤ ਕੀਤੀ ਜਾਵੇ। ਦੂਸਰੇ ਪਾਸੇ ਪੁਲਿਸ ਅਧਿਕਾਰੀ ਡੀਐਸਪੀ ਸੰਜੀਵ ਕੁਮਾਰ ਦਾ ਕਹਿਣਾ ਹੈ ਕਿ ਗੈਸ ਪਾਈਪ ਦੇ ਫਟਣ ਕਰਕੇ ਕਈ ਲੋਕ ਝੁਲਸੇ ਸਨ। ਉਹਨਾਂ ਨੇ ਆਪਣੀ ਕਾਰਵਾਈ ਜਾਰੀ ਕੀਤੀ ਹੋਈ ਹੈ।
ਜੀ, ਵਾਕਈ ਗੱਲ ਤੁਹਾਡੀ ਇਨਫੋਰਮੇਸ਼ਨ ਠੀਕ ਹੈ। 25/7 ਨੂੰ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ, ਜਿਹਦੇ ਚ ਏਅਰਟੈਲ ਵਾਲੇ ਆਪਣੀ ਪਾਈਪ ਉਹਦੀ ਪਾ ਰਹੇ ਸੀ ਫਾਈਬਰ, ਤੇ ਨੀਚੇ ਤੋਂ ਗੁਜਰਾਤ ਗੈਸ ਦੀ ਵੀ ਉੱਥੋਂ ਪਾਈਪ ਲੰਘਦੀ ਸੀ। ਉਹ ਗਲਤੀ ਦੇ ਨਾਲ ਕਿਤੇ ਉੱਥੇ ਪਾਈਪ ਉਹਨਾਂ ਦੀ ਡੈਮੇਜ ਹੋ ਗਈ, ਜਿਹਦੇ ਨਾਲ ਗੈਸ ਦਾ ਰਿਸਾਵ ਹੋ ਗਿਆ। ਤੇ ਉਹ ਇੱਕ ਪਾਰਟਿਕੂਲਰ ਜਗ੍ਹਾ ਤੋਂ ਨਿਕਲ ਕੇ, ਉਹਨਾਂ ਦੀ ਦੁਕਾਨ ਤੇ ਏਸੀ ਲੱਗਾ ਸੀ, ਜਿਨ੍ਹਾਂ ਦੀ ਦਵਾਸਾ ਦੀ ਡੈਥ ਹੋਈ ਹੈ। ਉੱਥੇ ਉਹਨਾਂ ਦੀ ਦੁਕਾਨ ਦੇ ਅੰਦਰ ਤਿੰਨ ਚਾਰ ਬੈਠੇ ਸੀ ਹੋਰ ਵੀ ਨਾਲ ਦੇ ਉਹਨਾਂ ਦੇ ਗੁਆਂਢੀ ਜਾਂ ਯਾਰ ਦੋਸਤ, ਇੱਕ ਬੱਚਾ ਵੀ ਸੀ ਉਹਦੇ ਵਿੱਚ। ਤੇ ਉਹ ਇੱਕੋ ਦਮ ਹੀ ਉੱਥੇ ਫਾਇਰ ਕੈਚ ਕਰ ਗਈ, ਪਤਾ ਨਹੀਂ ਕਿਸ ਤਰੀਕੇ ਨਾਲ, ਕੁਝ ਸਪਾਰਕ ਜਾਂ ਕਿਹਦੇ ਕਰਕੇ ਹੋ ਗਈ। ਤੇ ਉਹਦੇ ਸੰਬੰਧ ਦੇ ਵਿੱਚ ਅਸੀਂ ਕੇਸ ਰਜਿਸਟਰਡ ਆਪਣਾ 225 ਨੰਬਰ 20 ਤਰੀਕ ਨੂੰ ਕਰ ਦਿੱਤਾ ਸੀ। ਤੇ ਉਹਦੇ ਵਿੱਚ ਅੱਗੇ ਸਾਡੀ ਪ੍ਰੋਸੀਡਿੰਗ ਚੱਲਦੀ ਪਈ ਹੈ। ਤੇ ਅੱਜ ਪਤਾ ਲੱਗਾ ਕਿ ਡੀਐਮਸੀ ਵਿੱਚ ਤੇ ਦਾਖਲ ਸਨ ਤੇ ਉਹਨਾਂ ਦੀ ਅੱਜ ਡੈਥ ਹੋ ਗਈ ਹੈ। ਇਹਦੇ ਵਿੱਚ ਅਸੀਂ ਹੁਣ ਅੱਗੇ ਫਰਦਰ ਕਾਰਵਾਈ ਕਰ ਰਹੇ ਹਾਂ ਤੇ ਅਸੀਂ ਜਿਹੜੀਆਂ ਬਣਦੀਆਂ ਧਾਰਾ ਦਾ ਵਾਧਾ ਕਰਕੇ ਤੇ ਮੁੜ ਕੇ ਬਾਅਦ ਵਿੱਚੋਂ ਨੈਕਸਟ ਇਨਵੈਸਟੀਗੇਸ਼ਨ ਪੂਰੀ ਕਰਾਂਗੇ।
ਮੈਂ ਰਿਸ਼ਵ ਦਾ ਚਾਚਾ ਜੁਗਲ ਅਗਰਵਾਲ।
ਪਰਿਵਾਰ ਚ ਕੌਣ ਕੌਣ ਆ ਰਿਸ਼ਵ ਦੇ, ਕਿੰਨੀ ਉਮਰ ਸੀ?
ਰਿਸ਼ਵ ਤੇ ਰਿਸ਼ਵ ਦੀ ਮੰਮੀ, ਸਿਸਟਰ ਦੀ ਮੈਰਿਜ ਹੋਈ ਹੈ ਰਿਸ਼ਵ ਦੀ।
ਅਨਮੈਰਿਡ?
ਇਹ ਅਨਮੈਰਿਡ ਹੈ।
ਕਦੋਂ ਖਬਰ ਆਈ, ਕੀ ਹਾਲਾਤ ਰਹੇ?
ਹਾਲਾਤ ਮੈਂ ਤੇ ਉਸੇ ਦਿਨ ਦਾ ਡੀਐਮਸੀ ਦੇ ਵਿੱਚ ਸੀ। ਫਿਰ ਉਹਨਾਂ ਨੂੰ ਥੋੜਾ ਫਰਕ ਪਿਆ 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 ਪਿਆ, ਮਗਰ ਕੱਲ ਸਾਨੂੰ ਵਿਚਾਰਾ ਛੱਡ ਕੇ ਘਰ ਨੂੰ ਚਲ ਗਿਆ। ਕਮਾਉਣ ਵਾਲਾ ਵੀ ਇਹੋ ਹੀ ਸੀ ਇਕੱਲਾ ਘਰ 'ਚ।
ਕੀ ਮੰਗ ਕਰਦੇ ਹੋ?
ਨਾ ਸਾਡੇ ਕੋਲ ਕੋਈ ਪ੍ਰਸ਼ਾਸਨ ਆਇਆ, ਨਾ ਕੋਈ ਪੁਲਿਸ ਵਾਲਾ ਆਇਆ, ਨਾ ਕੋਈ ਆਇਆ, ਕੋਈ ਨਹੀਂ ਆਇਆ। ਕਿਸੇ ਕਿਸਮ ਦਾ ਕੋਈ ਬੰਦਾ ਕਹੇ ਕਿ ਮੈਂ ਆਇਆ, ਕੋਈ ਨਹੀਂ ਆਇਆ ਸਾਡੇ ਕੋਲ।
ਕਿਸ ਚੀਜ਼ ਦਾ ਕੰਮ ਸੀ ਉੱਥੇ ਇਹਨਾਂ ਦਾ?
ਇਹਨਾਂ ਦਾ ਜੀ ਟ੍ਰੇਡਿੰਗ ਦਾ ਕੰਮ ਸੀਗਾ।
ਮੇਰਾ ਜੀ ਤਰਸੇਮ, ਪ੍ਰਧਾਨ ਪ੍ਰਜਾਪਤ ਬਰਾਦਰੀ ਤਮੂਰਪੁਰਾ।
ਜਿੱਦਣ ਇਹ ਇੰਸੀਡੈਂਟ ਹੋਇਆ ਵਾ, ਤੁਸੀਂ ਉੱਥੇ ਸੀ ਤੇ ਕੀ ਸਾਰਾ ਕੁਝ ਹੋਇਆ ਜੀ?
ਹਾਂ ਸਰ। ਸਰ, ਮੇਰਾ ਉੱਪਰ ਮੇਰੀ ਰਿਹਾਇਸ਼ ਹੈ, ਥੱਲੇ ਦੁਕਾਨਾਂ ਨੇ ਤੇ ਵਿਚਕਾਰ ਗਲੀ ਦੇ ਨਾਲ ਹੀ ਸਾਡੀਆਂ ਦੁਕਾਨਾਂ ਹੋ ਗਈਆਂ। ਸਰ, ਲਗਭਗ 2:40 45 ਦਾ ਟਾਈਮ ਆ, ਚਾਰ ਧਮਾਕੇ ਹੋਏ ਨੇ। ਇੱਕ ਤਾਂ ਪਹਿਲਾਂ ਗੜਮ ਦੀ ਆਵਾਜ਼ ਆਈ, ਤਿੰਨ ਠਾਹ ਠਾਹ ਦਾ ਕੋਈ ਬਲਾਸਟ। ਮੇਰੇ ਨਾਲ ਦੀ ਕਹਿੰਦੀ ਵੀ ਵੇਖੋ ਥੱਲੇ ਕੀ ਹੋਇਆ। ਮੈਂ ਕੋਠੇ ਦੇ ਉੱਤੋਂ ਥੋੜੀ ਬਾਹਰ ਹੋ ਕੇ ਵੇਖਿਆ ਤੇ ਰਿਸ਼ਵ ਅਗਰਵਾਲ ਨੂੰ ਅੱਗ ਲੱਗੀ ਹੈ। ਸਾਹਮਣੇ ਸੜਕੋਂ ਬਾਹਰ ਦੌੜੀ ਜਾਂਦਾ ਪਿਆ। ਮੈਂ ਕਿਹਾ ਰਿਸ਼ਵ ਨੂੰ ਅੱਗ ਲੱਗ ਗਈ, ਮਸਲਾ। ਇੰਨੀ ਦੇਰ ਨੂੰ ਥੱਲੇ ਦੌੜ ਕੇ ਆਏ ਆ। ਥੱਲੇ ਵੇਖਿਆ ਤੇ ਮੇਰੀ ਛੋਟੀ ਭਰਜਾਈ ਕਹਿੰਦੀ ਤੁਹਾਡਾ ਭਰਾ ਵੀ ਵਿੱਚ ਹੈ। ਦੁਕਾਨ ਵੱਲ ਵੇਖਿਆ ਇਹ, ਦੁਕਾਨ ਵੱਲ ਵੇਖਿਆ ਤੇ ਦੁਕਾਨ ਦੇ ਵਿੱਚ ਇਹਨੂੰ ਕੋਈ ਨਹੀਂ ਲੱਭਾ ਤੇ ਜਿਹੜੇ ਉਹ ਥੱਲੇ ਬਣਿਆ ਉਹ ਗਟਰ ਜਿਹੇ ਜਿਹਦੇ ਚੋਂ ਅੱਗ ਨਿਕਲ ਰਹੀ ਸੀ, ਉਹਦੇ ਵਿੱਚ ਅੱਗ ਨਿਕਲਦੀ ਮੌਕੇ ਤੇ 3 ਤੋਂ 4-5 ਮਿੰਟ ਅੱਗ ਨਿਕਲਦੀ ਰਹੀ। ਫੜ ਫੜ ਪੈ ਗਈ। ਬਾਅਦ 'ਚ ਮੇਰਾ ਬ੍ਰਦਰ, ਛੋਟੇ ਬ੍ਰਦਰ ਦੀ ਦੁਕਾਨ ਹੈ, ਉੱਥੇ ਬੈਠਾ ਹੈ, ਉਹ ਵੇਖਿਆ ਤੇ ਉਹ ਵੀ ਝੁਲਸ ਗਿਆ। ਇੱਕ ਬੇਟਾ ਬੱਚਾ ਆਪਣਾ ਭਰਾ ਦਾ ਪੁੱਤਰਾ ਹੀ ਹੈ, ਉਹਨਾਂ ਦਾ ਬੇਟਾ ਹੈ ਬੰਟੀ ਦਾ, ਉਹ ਵੀ। ਇੱਕ ਭਈਆ ਸੀ ਕੋਈ ਕੁਰਸੀ ਠੀਕ ਕਰਦਾ। ਚਾਰੇ ਝੁਲਸੇ ਪਏ ਨੇ। ਸਾਨੂੰ ਫੜ ਲਓ ਫੜ ਲਓ ਪੈ ਗਈ।
ਅੱਜ ਕਦੋਂ ਖਬਰ ਆਈ ਵੀ ਜਿਹੜਾ ਰਿਸ਼ਵ ਆ ਇਸ ਦੀ ਮੌਤ?
ਅੱਜ ਰਾਤ 11 ਵਜੇ ਮੈਨੂੰ ਬੰਟੀ ਨੇ ਫੋਨ ਕੀਤਾ ਵੀ ਤਾਇਆ ਜੀ, ਏਦਾਂ ਦਾ ਵੀ ਰਿਸ਼ਵ ਪੂਰਾ ਹੋ ਗਿਆ।
ਕਿੱਥੇ ਦਾਖਲ ਸੀ?
ਇਹ ਡੀਐਮਸੀ ਲੁਧਿਆਣਾ।
ਬਾਕੀਆਂ ਦੀ ਕੀ ਕੰਡੀਸ਼ਨ?
ਬਾਕੀਆਂ ਦੀ ਜੀ, ਇਹਦਾ ਬੇਟਾ ਜਿਹੜਾ ਉਹਦਾ ਵੀ ਬਹੁਤ ਬੁਰਾ ਹਾਲ ਆ, ਪੈਰਾਂ ਦੀਆਂ ਹੱਡੀਆਂ ਦਿਖਦੀਆਂ ਪਈਆਂ ਨੇ, ਪੈਰ ਗਲ ਗਏ ਨੇ। ਮੇਰਾ ਬ੍ਰਦਰ ਇਹਦੇ ਤੇ ਉਹ ਤੇ ਸਾਰਾ ਪ੍ਰਸ਼ਾਸਨ ਜਾਂਦਾ ਪਿਆ, ਸਿਵਲ ਚ ਹੈਗਾ, ਉਹਦੇ ਬਹੁਤ ਮਾੜੇ ਹਾਲਾਤ ਨੇ। ਯਾਰ ਜੇ ਤਿੰਨ ਤਿੰਨ ਚਾਰ ਚਾਰ ਦਿਨ ਚਾਦਰਾਂ ਬਦਲਣੀਆਂ ਪੈਂਦੀਆਂ, ਕੋਈ ਸਾਰ ਨਹੀਂ ਲੈ ਰਿਹਾ, ਕੋਈ ਗੱਲ ਨਹੀਂ ਲੈ ਰਿਹਾ।
ਕੋਈ ਕਾਰਵਾਈ ਹੋਈ ਕੰਪਨੀ ਦੇ ਖਿਲਾਫ?
ਕੋਈ ਕਾਰਵਾਈ ਨਹੀਂ ਹੋਈ ਜੀ। ਉਲਟ ਸਾਡੇ ਕੋਲ ਆਉਂਦੇ ਨੇ ਵੀ ਥੋੜੇ ਬਹੁਤੇ ਪੈਸੇ ਦੇ ਕੇ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਨੇ। ਕੋਈ ਕਾਰਵਾਈ ਨਹੀਂ, ਗੱਲ ਨਹੀਂ, ਬਾਤ ਨਹੀਂ। ਜੇ ਕੋਈ FIR ਹੋਈ ਹੈ, ਉਹ ਖਾਨਾ ਪੂਰਤੀ ਹੈ ਜੀ।
ਅਸ਼ੋਕ ਕੁਮਾਰ। ਮੇਰੀ ਸਿਲਾਈ ਮਸ਼ੀਨਾਂ ਦੀ ਦੁਕਾਨ ਆ ਉੱਥੇ। ਮੈਂ ਉਹਨਾਂ ਨੂੰ ਕਿਹਾ ਵਾ ਕੋਈ 2:15 ਤੇ ਮੈਂ ਵੀ ਗੈਸ ਲੀਕ ਹੋ ਰਹੀ ਹੈ, ਤੁਸੀਂ ਵਰਮਾ ਫੇਰਿਆ ਵਾ ਤੇ ਤੁਸੀਂ ਵੇਖੋ, ਤੁਸੀਂ ਬੰਦ ਕਰੋ। ਉਹਨਾਂ ਕੋਈ ਗੌਰ ਨਹੀਂ ਕੀਤੀ, ਉਹ ਗਲੀ ਵਿੱਚ ਚੱਲ ਗਏ ਆ। ਉੱਪਰੋਂ ਸੀਕਰਾਂ ਦੀ ਆਵਾਜ਼ ਆਉਂਦੀ ਜਿੱਥੋਂ ਬਲਾਸਟ ਹੋਇਆ ਵਾ। ਅੱਧੇ ਘੰਟੇ ਬਾਅਦ ਬਲਾਸਟ ਹੋ ਜਾਂਦਾ। ਰਿਸ਼ਵ ਬਾਹਰ ਆਉਂਦਾ ਭੱਜਾ, ਅਸੀਂ ਸਾਰੇ ਭੱਜ ਗਏ ਆ ਬਲਾਸਟ ਸੁਣ ਕੇ। ਬਹੁਤ ਮਾੜਾ ਘਟਨਾ ਹੋਈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ India Crime News ਤੇ ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਸਮਾਜਿਕ, ਖੇਡਾਂ, ਮਨੋਰੰਜਨ ਅਤੇ ਬਾਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ India Crime News ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India Crime News.